ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਸ ਵੇਲੇ ਹੁਣ ਸਾਰਾ ਡੈਮ ਟੁੱਟ ਜੂ ਤਾਂ ਫੇਰ ਉੱਥੇ ਜਾ ਕੇ ਉਹ ਜਿਹੜੇ ਗੇਟ ਨੇ ਕਿਉਂਕਿ ਕਦੇ ਚੈੱਕ ਨਹੀਂ ਕੀਤੇ ਸੀ ਕਦੇ ਉਹਨਾਂ ਦੇ ਨਾਟ ਕਦੇ ਬੋਲਟ ਕਦੀ ਉਹਨਾਂ ਦੀ ਮਸ਼ੀਨਰੀ ਨਾ ਫੇਰ ਅਸਲੀ ਗੱਲ ਇਹ ਆ ਵੀ ਉਹਨਾਂ ਨੂੰ ਇਹਨਾਂ ਨੂੰ ਤੋੜਨਾ ਪਿਆ ਉਹ ਜਿਹੜੇ ਗੇਟ ਨੇ ਜਦੋਂ ਰੁੜਿਆ ਫਿਰਦਾ ਨਾ ਦਿਖਦਾ ਉਹ ਉੱਤੋਂ ਬੰਦੇ ਜਾ ਕੇ ਉਹਨਾਂ ਨੂੰ ਤੋੜਨਾ ਪਿਆ ਤੋੜਨਾ ਤੇ ਉਹ ਜਦੋਂ ਤੋੜੇ ਤੂੰ ਇਸ ਤਰੀਕੇ ਨਾਲ ਪਾਣੀ ਥੱਲੇ ਆਇਆ ਜਿਹਦੇ ਨਾਲ ਸਾਰਾ ਪੰਜਾਬ ਆ ਜਿਹੜਾ ਰੁੜ ਗਿਆ ਤੇ ਭਗਵੰਤ ਮਾਨਸਿਆਂ ਗੱਲਾਂ ਬੜੀਆਂ ਬੜੀਆਂ ਹਮੇਸ਼ਾ ਸਕਿੱਟ ਹਮੇਸ਼ਾ ਚੁਟਕਲੇ ਝੂਠ ਇੱਕ ਹੋਰ ਤਿੰਨ ਗੱਲਾਂ ਇਹਦੀਆਂ ਦੇਖ ਲਿਓ ਜਦੋਂ ਭਗਵੰਤ ਮਾਨ ਪੱਗ ਨੂੰ ਐ ਕਰੂਗਾ ਜਦੋਂ ਇਹ ਐ ਕਰੂਗਾ ਜਦੋਂ ਐ ਕਰੂ ਇਹਦਾ ਮਤਲਬ ਇਹ ਤਮਾਸ਼ਪੇੜੀ ਤੇ ਝੂਠ ਬੋਲਣ ਲੱਗੇ ਅੱਜ ਸਾਰੇ ਕੋਰੇ ਇਹ ਉਸ ਵੇਲੇ ਛੁੱਟੀਆਂ ਕਿੱਥੇ ਬਣਾਉਂਦੇ ਸੀ ਸਾਰੇ ਵਿਭਾਗ ਜਿਹੜੇ ਆ ਜਿਹੜੇ ਅਫਸਰ ਨੇ ਇਹ ਸਾਰੇ ਡੈਮਾਂ ਤੇ ਕੇਜਰੀਵਾਲ ਦੀਆਂ ਛੁੱਟੀਆਂ ਇਹਦੀ ਆਸਨਾ ਵਪਾਸਨਾ ਜੋ ਜੋ ਵੀ ਇਹ ਕਰਦਾ ਸੀ ਜਦੋਂ ਵੀ ਭਗਵੰਤ ਮਾਨ ਚਾਰ ਦਿਨ ਤਿੰਨ ਦਿਨ ਜਦੋਂ ਛੜੀ ਲਾਉਣੀ ਹੋਵੇ ਦੱਬ ਕੇ ਤੇ ਉਸ ਦਿਨ ਇਹ ਵੀ ਇਸ ਡੈਮਾਂ ਦੇ ਰੈਸਟ ਹਾਊਸ ਹੁੰਦਾ ਸੀ ਕੰਮ ਕੀ ਨੇ ਕਰਨਾ ਸੀ ਇਹ ਤਾਂ ਆਪ ਖੜੇ ਪਏ ਸੀ ਉੱਥੇ ਇਹਨਾਂ ਨੇ ਲੋਕਾਂ ਨੂੰ ਕੀ ਬਚਾਉਣਾ ਸੀ ਹੱਟ ਤੋਂ ਦੇਖੋ ਅੱਜ ਇਸ ਸਾਰੀਆਂ ਗੱਲਾਂ ਸਾਫ਼ ਹੋ ਗਈਆਂ ਜਿਹੜੀਆਂ بڑے ਦਿਨਾਂ ਦੀਆਂ ਗੱਲਾਂ ਅਸੀਂ ਕਰ ਰਹੇ ਸੀ ਪਰ આરોਪ ਲਾਉਣ ਦਾ ਕੋਈ ਫਾਇਦਾ ਨਹੀਂ ਸੀ ਜਿੱਨਾਂ ਚ ਸੱਚਾਈ ਮੂਰੇ ਨਹੀਂ ਆਉਂਦੀ ਸੀ ਅੱਜ ਰਣਜੀਤ ਸਾਗਰ ਡੈਮ ਜਿਹੜਾ ਉੱਤੋਂ ਮਾਧੋਪੁਰ ਇਹ ਗੱਲ ਕਹੀ ਜਾ ਰਹੀ ਸੀ ਵੀ ਲਗਾਤਾਰ ਉੱਥੇ ਬੜੀ ਵੱਡੀ ਗਲਤੀ ਹੋਈ ਹੈ ਕਿਉਂਕਿ ਜਦੋਂ ਅਸਲੀ ਗੱਲ ਇਹ ਸੀ ਵੀ ਜਦੋਂ ਉਹ ਗੇਟ ਖੋਲਣ ਦੀ ਲੋੜ ਸੀ ਜਦੋਂ ਥੋੜਾ ਥੋੜਾ ਪਾਣੀ ਵੀ ਛੱਡਣਾ ਸੀ ਉਦੋਂ ਗੇਟ ਖੁੱਲੇ ਕੋਈ ਨਹੀਂ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਐਸ ਵੇਲੇ ਹੁਣ ਸਾਰਾ ਡੈਮ ਟੁੱਟ ਜੂ ਤਾਂ ਫੇਰ ਉੱਥੇ ਜਾ ਕੇ ਉਹ ਜਿਹੜੇ ਗੇਟ ਨੇ ਕਿਉਂਕਿ ਕਦੇ ਚੈੱਕ ਨਹੀਂ ਕੀਤੇ ਸੀ ਕਦੇ ਉਹਨਾਂ ਦੇ ਨਾ ਕਦੇ ਬੋਲਟ ਕਦੇ ਉਹਨਾਂ ਦੀ ਮਸ਼ੀਨਰੀ ਨਾ ਫੇਰ ਅਸਲੀ ਗੱਲ ਇਹ ਆ ਵੀ ਉਹਨਾਂ ਨੂੰ ਇਹਨਾਂ ਨੂੰ ਤੋੜਨਾ ਪਿਆ ਉਹ ਜਿਹੜੇ ਗੇਟ ਨੇ ਜਦੋਂ ਰੁੜਿਆ ਫਿਰਦਾ ਨਾ ਦਿਖਦਾ ਉਹ ਉੱਤੋਂ ਬੰਦੇ ਜਾ ਕੇ ਉਹਨਾਂ ਨੂੰ ਤੋੜਨਾ ਪਿਆ ਤੋੜਨਾ ਤੇ ਉਹ ਜਦੋਂ ਤੋੜੇ ਤੋ ਇਸ ਤਰੀਕੇ ਨਾਲ ਪਾਣੀ ਥੱਲੇ ਆਇਆ ਜਿਹਦੇ ਨਾਲ ਸਾਰਾ ਪੰਜਾਬ ਆ ਜਿਹੜਾ ਰੁੜ ਗਿਆ ਤੇ ਭਗਵੰਤ ਮਾਨਸੇਆ ਗੱਲਾਂ ਬੜੀਆਂ ਬੜੀਆਂ ਹਮੇਸ਼ਾ ਸਕਿੱਟ ਹਮੇਸ਼ਾ ਚੁਟਕਲੇ ਝੂਠ ਇੱਕ ਹੋਰ ਤਿੰਨ ਗੱਲਾਂ ਇਹਦੀਆਂ ਦੇਖ ਲਿਓ ਜਦੋਂ ਭਗਵੰਤ ਮਾਨ ਪਾਗ ਨੂੰ ਐ ਕਰੂਗਾ ਜਦੋਂ ਇਹ ਐ ਕਰੂਗਾ ਜਦੋਂ ਐ ਕਰੂ ਇਹਦਾ ਮਤਲਬ ਇਹ ਤਮਾਸ਼ਪੇੜੀ ਤੇ ਝੂਠ ਬੋਲਣ ਲੱਗੇ ਆ ਅੱਜ ਸਾਰੇ ਕੋਰੇ ਇਹ ਉਸ ਵੇਲੇ ਛੁੱਟੀਆਂ ਕਿੱਥੇ ਮਨਾਉਂਦੇ ਸੀ ਸਾਰੇ ਵਿਭਾਗ ਜਿਹੜੇ ਆ ਜਿਹੜੇ ਅਫਸਰ ਨੇ ਇਹ ਸਾਰੇ ਡੈਮਾਂ ਤੇ ਕੇਜਰੀਵਾਲ ਦੀਆਂ ਛੁੱਟੀਆਂ ਇਹਦੀ ਆਪਾਸਨਾ ਬਪਾਸਨਾ ਜੋ ਜੋ ਵੀ ਇਹ ਕਰਦਾ ਸੀ ਜਦੋਂ ਵੀ ਭਗਵੰਤ ਮਾਨ 4 ਦਿਨ 3 ਦਿਨ ਜਦੋਂ ਛੜੀ ਲਾਉਣੀ ਹੋਵੇ ਦੱਬ ਕੇ ਤੇ ਉਸ ਦਿਨ ਇਹ ਵੀ ਇਸ ਡੈਮਾਂ ਦੇ ਰੈਸਟ ਹਾਊਸ ਹੁੰਦਾ ਸੀ ਕੰਮ ਕੀ ਨੇ ਕਰਨਾ ਸੀ ਇਹ ਤਾਂ ਆਪ ਖੜੇ ਪਏ ਸੀ ਉੱਥੇ ਇਹਨਾਂ ਨੇ ਲੋਕਾਂ ਨੂੰ ਕੀ ਬਚਾਉਣਾ ਸੀ ਹੱਟ ਤੋਂ ਤੇ ਅੱਜ ਇਹ ਬਹੁਤ ਸ਼ਰਮਨਾਕ ਗੱਲ ਆ ਹੁਣ ਚਾਰ ਅਫਸਰਾਂ ਤੇ ਗੱਲ ਪਾਉਣ ਨਾਲ ਨਹੀਂ ਗੱਲ ਬਣਨੀ मिनिस्टर ਘੱਟੋ ਘੱਟ कट मिनिस्टर ਜਿਹੜਾ ਇਹ ਵਾਟਰ ਰਿਸੋਰਸਿਸ ਦਾ ਮਿਨਿਸਟਰ ਨੂੰ ਆਪ ਅਸਤੀਫਾ ਦੇ ਦੇਣਾ ਚਾਹੀਦਾ ਜਾਂ ਮਿਨਿਸਟਰ ਤੋਂ ਅਸਤੀਫਾ ਲੈ ਲੈਣਾ ਚਾਹੀਦਾ ਕਿਉਂਕਿ ਉਸ ਬੰਦੇ ਨੇ ਪੰਜਾਬ ਡੋਬਿਆ ਤੁਸੀਂ ਇੱਕ ਵੀ ਮੀਟਿੰਗ ਜੇ ਪਹਿਲਾਂ ਕੀਤੀ ਹੁੰਦੀ ਜਾਂ ਕੇ ਦੇਖਿਆ ਹੁੰਦਾ ਵੀ ਅਜਹਾਲ ਕੀ ਆ ਡੈਮਾ ਦਾ ਤੇ ਅੱਜ ਆ ਸਥਿਤੀ ਨਾ ਹੁੰਦੀ ਹਜੇ ਵੀ ਕਾਨੂੰਨ ਕਰਨੇ ਸੀ ਸੁਪੰਡ ਇਹਨੂੰ ਵੀ ਲਕੋ ਲੈਂਦੇ ਹਜੇ ਲੁਕਣੀ ਨਹੀਂ ਸੀ ਪਰ ਕੋਈ ਗੱਲ ਹਾਰੀ ਇਮੇਜਿੰਗ ਜਿਹੜੀ ਹੈ ਸੈਟਲਾਈਟ ਤੋਂ ਉੱਤੋਂ ਸਾਰੀਆਂ ਇਮੇਜਾਂ ਸਾਡੇ ਕੋਲ ਹੈਗੀਆਂ ਨੇ ਪਰ ਅਸੀਂ ਇਸ ਵੇਲੇ ਉਹ ਗੱਲਾਂ ਕਰਨੀਆਂ ਨਹੀਂ ਚਾਹੁੰਦੇ ਸੀ ਕਿਉਂਕਿ ਇਸ ਵੇਲੇ ਲੋਕਾਂ ਨੂੰ ਲੋੜ ਆ ਤੇ ਅਸੀਂ ਜੇ ਉਹ ਗੱਲਾਂ ਕਰਦੇ ਫਿਰ ਤੁਸੀਂ ਸੈਂਟਰ ਤੇ ਸਟੇਟ ਦੀਆਂ ਗੱਲਾਂ ਕਰਦੇ ਇਸ ਕਰਕੇ ਕੱਲੀ-ਕੱਲੀ ਗੱਲ ਦੀ ਜਾਣਕਾਰੀ ਇਹ ਜੋ ਤੁਸੀਂ ਕੀਤਾ ਪਰ ਅੱਜ ਅੱਜ ਭਗਵੰਤ ਮਾਨਸਿਓਂ ਅੱਜ ਹੀ ਉਸ ਮਨਿਸਟਰ ਨੂੰ ਉਹਦੇ ਸਮਾਨ ਬਣ ਕੇ ਉਹਦਾ ਦੰਕ ਬੰਨ ਕੇ ਉਹਨੂੰ ਘਰ ਉਤਰੋ ਜੇ ਉਹ ਉਹ ਨਹੀਂ ਤੋਰਨਾ ਤਾਂ ਫਿਰ ਤੁਸੀਂ ਘਰੇ ਜਾਓ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਸ ਵੇਲੇ ਹੁਣ ਸਾਰਾ ਡੈਮ ਟੁੱਟ ਜੂ ਤਾਂ ਫਿਰ ਉੱਥੇ ਜਾ ਕੇ ਉਹ ਜਿਹੜੇ ਗੇਟ ਨੇ ਕਿਉਂਕਿ ਕਦੇ ਚੈੱਕ ਨਹੀਂ ਕੀਤੇ ਸੀ ਕਦੇ ਉਹਨਾਂ ਦੇ ਨਾਟਕ ਦੇ ਬੋਲਟ ਕਦੇ ਉਹਨਾਂ ਦੀ ਮਸ਼ੀਨਰੀ ਨਾ ਫਿਰ ਅਸਲੀ ਗੱਲ ਇਹ ਆ ਵੀ ਉਹਨਾਂ ਨੂੰ ਇਹਨਾਂ ਨੂੰ ਤੋੜਨਾ ਪਿਆ ਉਹ ਜਿਹੜੇ ਗੇਟ ਨੇ ਜਦੋਂ ਰੁੜਿਆ ਫਿਰਦਾ ਨਾ ਦਿਖਦਾ ਉਹ ਉੱਤੋਂ ਬੰਦੇ ਜਾ ਕੇ ਉਹਨਾਂ ਨੂੰ ਤੋੜਨਾ ਪਿਆ ਤੋੜਨਾ ਤੇ ਉਹ ਜਦੋਂ ਤੋੜੇ ਤੋ ਇਸ ਤਰੀਕੇ ਨਾਲ ਪਾਣੀ ਥੱਲੇ ਆਇਆ ਜਿਹਦੇ ਨਾਲ ਸਾਰਾ ਪੰਜਾਬ ਆ ਜਿਹੜਾ ਰੁੜ ਗਿਆ ਤੇ ਭਗਵੰਤ ਮਾਨਸਿਆਂ ਗੱਲਾਂ ਬੜੀਆਂ ਬੜੀਆਂ ਹਮੇਸ਼ਾ ਸਕਿੱਟ ਹਮੇਸ਼ਾ ਚੁਟਕਲੇ ਝੂਠ ਇੱਕ ਹੋਰ ਤਿੰਨ ਗੱਲਾਂ ਇਹਦੀਆਂ ਦੇਖ ਲਿਓ ਜਦੋਂ ਭਗਵੰਤ ਮਾਨ ਪੱਗ ਨੂੰ ਐ ਕਰੂਗਾ ਜਦੋਂ ਇਹ ਐ ਕਰੂਗਾ ਜਦੋਂ ਐ ਕਰੇ ਇਹਦਾ ਮਤਲਬ ਇਹ ਤਮਾਸ਼ਪੀਰੀ ਤੇ ਝੂਠ ਬੋਲਣ ਲੱਗੇ ਆ ਅੱਜ ਸਾਰੇ ਕੋਰੇ ਇਹ ਉਸ ਵੇਲੇ ਛੁੱਟੀਆਂ ਕਿੱਥੇ ਬਣਾਉਂਦੇ ਸੀ ਸਾਰੇ ਵਿਭਾਗ ਜਿਹੜੇ ਆ ਜਿਹੜੇ ਅਫਸਰ ਨੇ ਇਹ ਸਾਰੇ ਡੈਮਾਂ ਤੇ ਕੇਜਰੀਵਾਲ ਦੀਆਂ ਛੁੱਟੀਆਂ ਇਹਦੀ ਆਸਨਾ ਬਪਾਸਨਾ ਜੋ ਵੀ ਇਹ ਕਰਦਾ ਸੀ ਜਦੋਂ ਵੀ ਭਗਵੰਤ ਮਾਨ 4 ਦਿਨ 3 ਦਿਨ ਜਦੋਂ ਝੜੀ ਲਾਉਣੀ ਹੋਵੇ ਦੱਬ ਕੇ ਤੇ ਉਸ ਦਿਨ ਇਹ ਵੀ ਇਸ ਡੈਮਾਂ ਦੇ ਰੈਸਟ ਹਾਊਸ ਹੁੰਦਾ ਸੀ ਕੰਮ ਕੀਨੇ ਕਰਨਾ ਸੀ ਇਹ ਤਾਂ ਆਪ ਖੜੇ ਪਏ ਸੀ ਉੱਥੇ ਇਹਨਾਂ ਨੇ ਲੋਕਾਂ ਨੂੰ ਕੀ ਬਚਾਉਣਾ ਸੀ ਹੱਟ ਤੋਂ ਦੇਖੋ ਅੱਜ ਇਹ ਸਾਰੀਆਂ ਗੱਲਾਂ ਸਾਫ਼ ਹੋ ਗਈਆਂ ਜਿਹੜੀਆਂ ਬੜੇ ਦਿਨਾਂ ਦੀਆਂ ਗੱਲਾਂ ਅਸੀਂ ਕਰ ਰਹੇ ਸੀ ਪਰ આરોਪ ਲਾਉਣ ਦਾ ਕੋਈ ਫਾਇਦਾ ਨਹੀਂ ਸੀ ਜਿੱਨਾਂ ਚ ਸੱਚਾਈ ਮੂਰੇ ਨਹੀਂ ਆਉਂਦੇ ਸੀ ਅੱਜ ਰਣਜੀਤ ਸਾਗਰ ਡੈਮ ਜਿਹੜਾ ਉੱਤੋਂ ਮਾਧੋਪੁਰ ਇਹ ਗੱਲ ਕਹੀ ਜਾ ਰਹੀ ਸੀ ਵੀ ਲਗਾਤਾਰ ਉੱਥੇ ਬੜੀ ਵੱਡੀ ਗਲਤੀ ਹੋਈ ਆ ਕਿਉਂਕਿ ਜਦੋਂ ਅਸਲੀ ਗੱਲ ਇਹ ਸੀ ਵੀ ਜਦੋਂ ਉਹ ਗੇਟ ਖੋਲਣ ਦੀ ਲੋੜ ਸੀ ਜਦੋਂ ਥੋੜਾ ਥੋੜਾ ਪਾਣੀ ਵੀ ਛੱਡਣਾ ਸੀ ਉਦੋਂ ਗੇਟ ਖੁੱਲੇ ਕੋਈ ਨਹੀਂ ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਸ ਵੇਲੇ ਹੁਣ ਸਾਰਾ ਡੈਮ ਟੁੱਟ ਜੂ ਤਾਂ ਫੇਰ ਉੱਥੇ ਜਾ ਕੇ ਉਹ ਜਿਹੜੇ ਗੇਟ ਨੇ ਕਿਉਂਕਿ ਕਦੇ ਚੈੱਕ ਨਹੀਂ ਕੀਤੇ ਸੀ ਕਦੇ ਉਹਨਾਂ ਦੇ ਨਾਟ ਕਦੇ 볼ਟ ਕਦੇ ਉਹਨਾਂ ਦੀ ਮਸ਼ੀਨਰੀ ਨਾ ਫੇਰ ਅਸਲੀ ਗੱਲ ਇਹ ਆ ਵੀ ਉਹਨਾਂ ਨੂੰ ਇਹਨਾਂ ਨੂੰ ਤੋੜਨਾ ਪਿਆ ਉਹ ਜਿਹੜੇ ਗੇਟ ਨੇ ਜਦੋਂ ਰੁੜਿਆ ਫਿਰਦਾ ਨਾ ਦਿਖਦਾ ਉਹ ਉੱਤੋਂ ਬੰਦੇ ਜਾ ਕੇ ਉਹਨਾਂ ਨੂੰ ਤੋੜਨਾ ਪਿਆ ਤੋੜਨਾ ਤੇ ਉਹ ਜਦੋਂ ਤੋੜੇ ਤੂੰ ਇਸ ਤਰੀਕੇ ਨਾਲ ਪਾਣੀ ਥੱਲੇ ਆਇਆ ਜਿਹਦੇ ਨਾਲ ਸਾਰਾ ਪੰਜਾਬ ਆ ਜਿਹੜਾ ਰੁੜ ਗਿਆ ਤੇ ਭਗਵੰਤ ਮਾਨਸਿਆਂ ਗੱਲਾਂ ਬੜੀਆਂ ਬੜੀਆਂ ਹਮੇਸ਼ਾ ਸਕਿੱਟ ਹਮੇਸ਼ਾ ਚੁਟਕਲੇ ਝੂਠ ਇੱਕ ਹੋਰ ਤਿੰਨ ਗੱਲਾਂ ਇਹਦੀਆਂ ਦੇਖ ਲਿਓ ਜਦੋਂ ਭਗਵੰਤ ਮਾਨ ਪਾਗ ਨੂੰ ਐ ਕਰੂਗਾ ਜਦੋਂ ਇਹ ਐ ਕਰੂਗਾ ਜਦੋਂ ਐ ਕਰੂ ਇਹਦਾ ਮਤਲਬ ਇਹ ਤਮਾਸ਼ਾ ਪੇਰੀ ਤੇ ਝੂਠ ਬੋਲਣ ਲੱਗੇ ਆ ਅੱਜ ਸਾਰੇ ਕੋਰੇ ਇਹ ਉਸ ਵੇਲੇ ਛੁੱਟੀਆਂ ਕਿੱਥੇ ਮਨਾਉਂਦੇ ਸੀ ਸਾਰੇ ਵਿਭਾਗ ਜਿਹੜੇ ਆ ਜਿਹੜੇ ਅਫਸਰ ਨੇ ਇਹ ਸਾਰੇ ਡੈਮਾਂ ਤੇ ਕੇਜਰੀਵਾਲ ਦੀਆਂ ਛੁੱਟੀਆਂ ਇਹਦੀ ਅਪਾਸਨਾ ਬਪਾਸਨਾ ਜੋ ਜੋ ਵੀ ਇਹ ਕਰਦਾ ਸੀ ਜਦੋਂ ਵੀ ਭਗਵੰਤ ਮਾਨ 4 ਦਿਨ 3 ਦਿਨ ਜਦੋਂ ਝੜੀ ਲਾਉਣੀ ਹੋਵੇ ਦੱਬ ਕੇ ਤੇ ਉਸ ਦਿਨ ਇਹ ਵੀ ਇਸ ਡੈਮਾਂ ਦੇ ਰੈਸਟ ਹਾਊਸ 'ਚ ਹੁੰਦਾ ਸੀ ਕੰਮ ਕਿਹਨੇ ਕਰਨਾ ਸੀ ਇਹ ਤਾਂ ਆਪ ਖੜੇ ਪਏ ਸੀ ਉੱਥੇ ਇਹਨਾਂ ਨੇ ਲੋਕਾਂ ਨੂੰ ਕੀ ਬਚਾਉਣਾ ਸੀ ਹੱਟ ਤੋਂ ਤੇ ਅੱਜ ਇਹ ਬਹੁਤ ਸ਼ਰਮਨਾਕ ਗੱਲ ਆ ਹੁਣ ਚਾਰ ਅਫਸਰਾਂ ਤੇ ਗੱਲ ਪਾਉਣ ਨਾਲ ਨਹੀਂ ਗੱਲ ਬਣਨੀ ਮਨਿਸਟਰ ਘਟੋ ਘਟ ਮਨਿਸਟਰ ਜਿਹੜਾ ਇਹ ਵਾਟਰ ਰਿਸੋਰਸਿਸ ਦਾ ਮਨਿਸਟਰ ਨੂੰ ਆਪ ਅਸਤੀਫਾ ਦੇ ਦੇਣਾ ਚਾਹੀਦਾ ਜਾਂ ਮਨਿਸਟਰ ਤੋਂ ਸਤੀਫਾ ਲੈ ਲੈਣਾ ਚਾਹੀਦਾ ਕਿਉਂਕਿ ਉਸ ਬੰਦੇ ਨੇ ਪੰਜਾਬ ਡੋਬਿਆ ਤੁਸੀਂ ਇੱਕ ਵੀ ਮੀਟਿੰਗ ਜੇ ਪਹਿਲਾਂ ਕੀਤੀ ਹੁੰਦੀ ਜਾਂ ਕੇ ਦੇਖਿਆ ਹੁੰਦਾ ਵੀ ਅੱਜ ਹਾਲ ਕੀ ਆ ਡੈਮਾ ਦਾ ਤੇ ਅੱਜ ਆ ਸਥਿਤੀ ਨਾ ਹੁੰਦੀ ਹਜੇ ਵੀ ਕਾਨੂੰ ਕਰਨੀ ਸੀ ਸਸਪੈਂਡ ਇਹਨੂੰ ਵੀ ਲੁਕੋ ਲੈਂਦੇ ਹਜੇ ਲੁਕਣੀ ਨਹੀਂ ਸੀ ਪਰ ਕੋਈ ਗੱਲ ਹਾਰੀ ਇਮੇਜਿੰਗ ਜਿਹੜੀ ਆ ਸੈਟਲਾਈਟ ਤੋਂ ਉੱਤੋਂ ਸਾਰੀਆਂ ਇਮੇਜਾਂ ਸਾਡੇ ਕੋਲ ਹੈਗੀਆਂ ਨੇ ਪਰ ਅਸੀਂ ਇਸ ਵੇਲੇ ਉਹ ਗੱਲਾਂ ਕਰਨੀਆਂ ਨਹੀਂ ਚਾਹੁੰਦੇ ਸੀ ਕਿਉਂਕਿ ਇਸ ਵੇਲੇ ਲੋਕਾਂ ਨੂੰ ਲੋੜ ਆ ਤੇ ਅਸੀਂ ਜੇ ਉਹ ਗੱਲਾਂ ਕਰਦੇ ਫੇਰ ਤੁਸੀਂ ਸੈਂਟਰ ਤੇ ਸਟੇਟ ਦੀਆਂ ਗੱਲਾਂ ਕਰਦੇ ਇਸ ਕਰੇ ਕੱਲੀ-ਕੱਲੀ ਗੱਲ ਦੀ ਜਾਣਕਾਰੀ ਹੈ ਜੋ ਤੁਸੀਂ ਕੀਤਾ ਪਰ ਅੱਜ ਅੱਜ ਭਗਵੰਤ ਮਾਨਸਿਓਂ ਅੱਜ ਹੀ ਉਸ ਮਨਿਸਟਰ ਨੂੰ ਉਹਦੇ ਸਮਾਨ ਬੰਨ ਕੇ ਉਹਦਾ ਟਰੰਕ ਬੰਨ ਕੇ ਉਹਨੂੰ ਘਰ ਉਤਰੋ ਜੇ ਉਹ ਉਹਨੂੰ ਨਹੀਂ ਤੋਰਨਾ ਤਾਂ ਫਿਰ ਤੁਸੀਂ ਘਰੇ ਜਾਓ